ravneet bittu ਨੂੰ ਕੈਬਨਿਟ ਵਿੱਚ ਜਗ੍ਹਾ ਮਿਲਣ ਤੇ ਭਾਜਪਾ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ।
ਸੁਰਿੰਦਰ ਨਈਅਰ ਬਿੱਟੂ।
ਹਾਂਜੀ ਸਰ, ਅੱਜ ਬਹੁਤ ਖੁਸ਼ੀ ਹੈ ਵਰਕਰਾਂ ਦੇ ਵਿੱਚ, ਭਾਜਪਾ ਦੇ ਵਿੱਚ ਬਿੱਟੂ ਜੀ ਨੂੰ ਮੰਤਰੀ ਪਦ ਦੇ ਵਿੱਚ ਲਿੱਤਾ ਜਾ ਰਿਹਾ।
ਅੱਜ ਬਹੁਤ ਹੀ ਸੁਭਾਗਿਆਸ਼ਾਲੀ ਦਿਨ ਹੈ ਕਿ ਅੱਜ ਲੁਧਿਆਣਾ ਨੂੰ ਮੰਤਰੀ ਮੰਡਲ 'ਚ ਸ਼੍ਰੀ ਨਰਿੰਦਰ ਮੋਦੀ ਜੀ ਨੇ ਸ਼ਾਮਿਲ ਕੀਤਾ ਔਰ ravneet singh bittu ਜੀ ਨੂੰ ਮੰਤਰੀ ਪਦ ਨਾਲ ਨਵਾਜ਼ਿਆ। ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਔਰ ਇਹ ਵੀ ਹੈ ਕਿ ਮੋਦੀ ਜੀ ਨੇ ਆਪਣਾ ਕੀਤਾ ਪ੍ਰੋਮਿਸ ਕਿ ravneet bittu ਜੀ ਨੂੰ ਕਿਹਾ ਸੀ ਕਿ ਤੁਸੀਂ ਇੱਕ ਪੁਲ ਦਾ ਜ਼ਰੀਆ ਬਣੋ, ਇੱਕ ਬ੍ਰਿਜ ਦਾ ਕੰਮ ਕਰੋ ਔਰ ਪੰਜਾਬ ਨੂੰ ਦਿੱਲੀ ਸੈਂਟਰ ਨਾਲ ਜੋੜਨ ਲਈ ravneet singh bittu ਜੀ ਨੂੰ ਪ- ਪੁਲ ਦਾ ਇੱਕ ਜ਼ਰੀਆ ਬਣਾਇਆ ਸੀ। ਉਸੇ ਗੱਲ ਨੂੰ ਨਵਾਜ਼ਦੇ ਹੋਏ ਅੱਜ ravneet singh bittu ਜੀ ਨੂੰ ਬਹੁਤ ਅੱਛੀ ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੂੰ ਮੰਤਰੀ ਪਦ ਨਾਲ ਨਵਾਜ਼ਿਆ ਗਿਆ।
ਤੇ ਅੱਜ ਜਿਹੜੇ ਢੋਲ ਧਮਾਕੇ ਹੋ ਰਹੇ ਬਿੱਟੂ ਜੀ ਦੀ ਕੋਠੀ ਦੇ ਵਿੱਚ ਹੋ ਰਹੇ ਆ ਜੀ।
ਜੀ, ਅਸੀਂ ਉੱਥੇ ਹੀ ਸ਼ਾਮਿਲ ਹੈਗੇ ਹਾਂ ਔਰ ਬਹੁਤ ਖੁਸ਼ ਹੈਗੇ ਹਾਂ। ਅਸੀਂ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਪਰਮਾਤਮਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਰ ਵਰਕਰਾਂ ਦੇ ਵਿੱਚ ਹੋਰ ਤਾਕਤ ਕਰਨ ਦਾ ਕੰਮ ਬਖਸ਼ੇ।
ਭਾਜੀ ਵਰਕਰਾਂ ਦੇ ਵਿੱਚ ਪੂਰੀ ਰੌਣਕ ਹੈ।
ਅੱਜ ਨਾ ਬਹੁਤ ਜ਼ਿਆਦਾ ਖੁਸ਼ੀ ਦਾ ਦਿਨ ਹੈ, ਮੇਰੀ ਲਾਈਫ ਦਾ ਬਹੁਤ ਵਧੀਆ ਇਹ ਦਿਨ ਹੈ। ਅੱਜ ਮੈਨੂੰ ਬੜੀ ਖੁਸ਼ੀ ਮਿਲੀ ਹੈ ਬਿੱਟੂ ਭਾਜੀ ਨੂੰ ਜੋ ਇਹ ਅਹੁਦਾ ਮਿਲਿਆ ਹੈ, ਬਹੁਤ ਵੱਡਾ ਭਗ- ਪ੍ਰਧਾਨ ਮੰਤਰੀ ਜੀ ਨੇ ਦਿੱਤਾ ਜਿਹੜਾ ਤੇ ਰਾਜ ਮੰਤਰੀ ਦਾ ਜਿਹੜਾ ਅਹੁਦਾ ਮਿਲਿਆ ਹੋਇਆ ਹੈ। ਬਿੱਟੂ ਭਾਜੀ ਬਹੁਤ ਇਹਨੂੰ ਵਧੀਆ ਤਰੀਕੇ ਨਾਲ ਨਿਭਾਉਣਗੇ, ਮੈਨੂੰ ਬੜੀ ਖੁਸ਼ੀ ਹੈ। ਸਾਡੇ ਘਰ ਇੱਥੇ ਬਹਿ ਕੇ ਉਹਨਾਂ ਨੇ ਇਲੈਕਸ਼ਨ ਲੜਿਆ। ਜੀ ਆਇਆਂ ਨੂੰ, ਸਦਾ ਲਈ ਜੀ ਆਇਆਂ ਨੂੰ। ਇਹ ਉਹਨਾਂ ਦਾ ਘਰ ਹੈ, ਵਾਹਿਗੁਰੂ ਨੇ ਆਪ ਹੀ ਭੇਜਿਆ ਸਾਡੇ ਘਰ, ਇਹ ਉਹਨਾਂ ਦਾ ਘਰ ਹੈ, ਹਮੇਸ਼ਾ ਉਹਨਾਂ ਦਾ ਘਰ ਰਹੇਗਾ।
ਲੱਗਦਾ ਜਿਹੜਾ ਅੱਜ ਮੰਤਰੀ ਪਦ ਮਿਲ ਰਿਹਾ ਹੈ, ਪੂਰੇ ਵਰਕਰਾਂ ਦੀ ਪੂਰੀ ਰੌਣਕਾਂ ਨੇ ਉਹ
ਬਹੁਤ ਜ਼ਿਆਦਾ ਰੌਣਕ ਹੈ। ਮੈਂ ਉਹਨੂੰ ਸਵੇਰ ਦੇ ਇੰਨੇ ਕੁ ਫੋਨ ਆ ਰਹੇ ਨੇ ਮੁਬਾਰਕਾਂ ਲਈ, ਸਾਰੇ ਸ਼ਹਿਰ ਦੇ ਫੋਨ ਆ ਰਹੇ ਤੇ ਮੈਨੂੰ ਬਹੁਤ ਅ, ਖੁਸ਼ੀ ਮਹਿਸੂਸ ਹੋ ਰਹੀ ਹੈ।
ਠੀਕ ਹੈ।
ਹਾਂ।
ਸ਼੍ਰੀ ਰਾਮ। ਬੇਨਤੀ ਇਹ ਹੈ ਕਿ ਮੇਰੇ ਦੋ ਸੀਨੀਅਰ ਦੋਸਤ ਖੜੇ ਨੇ, ਕਾਕਾ ਜੀ ਤੇ ਕੜਵਲ ਸਾਹਿਬ, ਸਾਰਿਆਂ ਦਾ ਧੰਨਵਾਦ ਮੀਡੀਆ ਦਾ ਵੀ ਕਰਨਗੇ।
ਨੰਬਰ ਹੀ ਹੈ ਨਹੀਂ ਉਹਦਾ।
ਪਰਿਵਾਰ ਵੱਲੋਂ ਆਂਟੀ ਜੀ ਖੜੇ ਨੇ ਸਾਡੇ, ਮਾਨਵ ਸਰੀਨ ਜੀ ਦੇ ਮਦਰ, ਇਹਨਾਂ ਨੇ ਦਿਨ ਰਾਤ ਬਿੱਟੂ ਜੀ ਦੇ ਪਰਿਵਾਰ ਦੀ ਸੇਵਾ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਦਿਲ ਦੀ ਗਹਿਰਾਈਆਂ ਚੋਂ ਮੁਬਾਰਕਬਾਦ ਹੈ। ਅਗਲੀ ਗੱਲ ਕਾਕਾ ਜੀ ਤੇ ਕੜਵਲ ਸਾਹਿਬ ਨਾਲ।
ਹਾਂਜੀ ਕੜਵਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ
ਉਹ ਯਾਰ ਲੋਕਾਂ ਨੀਚੇ ਕਰੋ, ਕਿਹੜੀ ਭੀੜ।
ਸੋ ਪਹਿਲਾਂ ਤਾਂ ਮੈਂ ਲੁਧਿਆਣਾ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਉਹਨਾਂ ਨੇ ਪਿਆਰ ਦਿੱਤਾ। ਜਿਹੜੀ ਕਮੀ ਰਹੀ ਤੇ ਉਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਨੇ ਬਿੱਟੂ ਜੀ ਤੇ ਬਹੁਤ ਵੱਡਾ ਵਿਸ਼ਵਾਸ ਕਰਕੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ। ਅੱਜ ਮਾਣ ਨਾਲ ਸਾਡਾ ਸਿਰ ਉੱਚਾ ਹੁੰਦਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਤੁਹਾਨੂੰ ਲੱਗਦਾ ਹੈ ਕਿ ਹੁਣ ਜ਼ਿੰਮੇਵਾਰੀ ਦੀ ਗੱਲ ਕੀਤੀ ਹੈ, ਹੁਣ ਅੱਗੇ ਅੱਗੇ ਚੋਣਾਂ ਵੀ ਆ ਰਹੀ, ਵਿਧਾਨ ਸਭਾ ਚੋਣਾਂ ਵੀ ਆ ਰਹੀ, ਕਾਰਪੋਰੇਸ਼ਨ ਹੋਰ ਜ਼ਿੰਮੇਵਾਰੀ ਹੋਰ ਵੀ ਪਾਰਟੀ ਹੋਰ।
ਸੋ ਹੁਣ ਜਿਹੜੀ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਲਾਂਭੇ ਹੁੰਦੇ ਸੀ ਨਾ ਲੋਕਾਂ ਦੇ, ਉਹ ਐਤਕੀ ਲਾਂਭੇ ਲਾਹ ਕੇ ਦਿਖਾਵਾਂਗੇ। ਅਸੀਂ ਤਾਂ ਬਥੇਰਾ ਲੋਕਾਂ ਨੂੰ ਸਮਝਾਇਆ ਸੀ ਵੀ ਆਪਾਂ ਸਰਕਾਰ ਵਾਲਿਆਂ ਨੂੰ ਲੈ ਕੇ ਆਈਏ। ਅਸੀਂ ਜਿਹੜੀ ਸਾਡੀ ਸਭ ਤੋਂ ਪਹਿਲਾਂ ਜਿਹੜੀ ਉਹਨ ਬਿੱਟੂ ਜੀ ਦੇ ਲਈ ਸਾਡੀ ਸਾਰੀ ਟੀਮ ਦੀ ਇਹੀ ਮੰਗ ਰਹੂਗੀ ਆਉਣ ਸਾਰ ਵੀ ਸਾਡੇ ਲੁਧਿਆਣੇ ਨੂੰ ਇੱਕ ਬੇਨਤੀ ਆ, ਏਮਜ਼ ਹਸਪੀਟਲ ਸਾਡੀ ਸਭ ਤੋਂ ਪਹਿਲਾਂ ਸੈਂਟਰ ਸਰਕਾਰ ਤੋਂ ਮੰਗ ਹੋਊਗੀ ਤੇ ਬਿੱਟੂ ਜੀ ਸਾਡੇ ਲਈ ਇਹ ਕੰਮ ਕਰਵਾ ਕੇ ਦੇਣਗੇ। ਇਸ ਗੱਲ ਦਾ ਸਾਨੂੰ ਬਹੁਤ ਭਰੋਸਾ ਉਹਨਾਂ ਤੇ।
ਕਾਕਾ ਜੀ ਤੋਂ।
ਕੀ ਕਹਿਣਾ ਚਾਹੁੰਦੇ, ਅੱਜ ਵੱਡੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ?
ਪਹਿਲਾਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਉਹਨਾਂ ਨੇ ਜੋ ਬਿੱਟੂ ਜੀ ਦੇ ਉੱਤੇ ਵਿਸ਼ਵਾਸ ਜਤਾਇਆ, ਬਹੁਤ ਪਿਆਰ ਦਿੱਤਾ। ਪੰਜ ਹਲਕਿਆਂ ਚੋਂ ਭਾਰਤੀ ਜਨਤਾ ਪਾਰਟੀ ਸ਼ਹਿਰ ਦੀਆਂ ਸੀਟਾਂ ਜਿੱਤੀ ਹੈ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਂਦਾ, ਲੁਧਿਆਣਾ ਸ਼ਹਿਰ ਦੀਆਂ ਜੋ ਕਮੀਆਂ, ਜੋ ਡਿਵੈਲਪਮੈਂਟ ਦੀਆਂ ਕਮੀਆਂ, ਬਿੱਟੂ ਜੀ ਪੂਰੀਆਂ ਕਰਨਗੇ। ਅਸੀਂ ਉਹਨਾਂ ਦੇ ਸਿਪਾਹੀ ਬਣ ਕੇ ਉਹਨਾਂ ਦੇ ਇੱਥੇ ਲੁਧਿਆਣੇ ਦੇ ਵਿੱਚ ਮੌਜੂਦ ਹਾਂ। ਕੋਈ ਵੀ ਕਮੀ ਹੋਊਗੀ, ਬਿੱਟੂ ਜੀ ਨਾਲ ਤਾਲਮੇਲ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਉਣ ਦਾ ਪੂਰਾ ਪ੍ਰਯਾਸ ਕਰਾਂਗੇ।
ਅੱਜ ਪੂਰੀ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡੇ ਜਾ ਰਹੇ ਨੇ, ਭੰਗੜੇ ਪਏ।
ਇਸ ਤੋਂ ਬਾਅਦ ਕੀ ਖੁਸ਼ੀ ਹੁੰਦੀ ਹੈ ਜੀ? ਇੱਕ ਲੁਧਿਆਣੇ ਨੂੰ ਸਾਡੇ ਉਸ ਕੈਬਨਿਟ 'ਚ ਉੱਥੇ ਜਗ੍ਹਾ ਮਿਲੀ ਹੈ ਸੈਂਟਰ 'ਚ, ਹੋਰ ਕੀ ਚਾਹੀਦਾ? ਰਾਜ ਮੰਤਰੀ ਬਣਿਆ, ਮਤਲਬ ਸੈਂਟਰ ਦੇ ਵਿੱਚ ਜਗ੍ਹਾ ਮਿਲੀ ਲੁਧਿਆਣੇ ਨੂੰ, ਸਾਡੇ ਲਈ ਇੱਕ ਬੜੀ ਗਰਵ ਦੀ ਗੱਲ ਹੈ।
ਲੱਗਦਾ ਵੀ ਪੂਰੇ ਲੁਧਿਆਣੇ ਦੇ ਜਿਹੜੇ ਰੁਕੇ ਹੋਏ ਕੰਮ ਨੇ, ਹੁਣ ਭਾਰਤੀ ਜਨਤਾ ਪਾਰਟੀ ਕਰੇਗੀ।
ਬਿਲਕੁਲ ਕਰੇਗੀ, ਠੋਕ ਕੇ ਕਰੇਗੀ। ਅਸੀਂ ਉਹਨਾਂ ਦੀ ਟੀਮ, ਬੀਜੇਪੀ ਦੀ ਟੀਮ ਸਾਰੀ ਡਟ ਕੇ ਮਿਹਨਤ ਕਰਾਂਗੇ। ਲੋਕਾਂ ਦੇ ਜਿੰਨੇ ਵੀ ਲਾਂਭੇ ਆ, ਸਾਰੇ ਦੂਰ ਕਰਾਂਗੇ।
ਐਮਸੀਐਲ ਦੀਆਂ ਚੋਣਾਂ ਆਉਣ ਵਾਲੀਆਂ, ਮੇਅਰ ਵੀ ਲੱਗਦਾ ਇਸ ਵਾਰ ਬੀਜੇਪੀ ਦਾ ਬਣਾਏ।
ਬਿਲਕੁਲ ਬਣਾਵਾਂਗੇ ਜੀ, ਠੋਕ ਕੇ ਬਣਾਵਾਂਗੇ।
ਠੀਕ ਹੈ ਜੀ।
I
I, Ravneet Singh Bittu, do swear in the name of God that I will bear true faith and allegiance to the Constitution of India as by law established, that I will uphold the sovereignty and integrity of India, that I will faithfully and discharge my duties as a minister of conscientiously discharge my duties as a minister of state for the Union, and that I will do right to all manner of people in accordance with the Constitution and the law without fear or favor, affection or ill will.
and consciously I
I, Ravneet Singh, do swear in the name of God that I will not directly or indirectly communicate or reveal to any person or persons any matter which shall be brought under my consideration or shall become known to me as a Minister of State for the Union, except as may be required for the due discharge of my duties as such Minister of State.
Congratulations.
Blessing.
Shri Durgadas Uikey.